ਡਸਨਟ ਭਾਜੀ,
ਤੁਸੀਂ ਇਹ ਨਹੀਂ ਇਹ ਪਤਾ ਕਰ ਕਿਉਂ ਰਹੇ ਇਹਦੇ?
We are not even involved.
ਅੱਛਾ, ਇੱਕ ਮਿੰਟ,
ਇਹ ਕਿਸੇ ਸਮਾਜ ਦਾ ਵਿਰੋਧ ਨਹੀਂ, ਇਹਦਾ ਹਰਿਆਣੇ ਦੇ ਮੁੱਖ ਮੰਤਰੀ ਦਾ ਵਿਰੋਧ ਹੈ।
ਯਾਰ, ਮੈਨੂੰ ਤਾਂ ਇਹਨਾਂ ਨੇ ਸੱਦਿਆ ਵੀ ਤੁਸੀਂ ਆ ਕੇ ਦੇਖ ਲਓ।
ਤੁਸੀਂ ਕੱਲ ਕਿਸਾਨਾਂ ਨੂੰ ਉੱਥੇ
ਇਹ ਆਪਾਂ ਪ੍ਰੋਗਰਾਮ
ਇਹ ਤਾਂ ਸਮਾਜ ਦਾ ਤਾਂ ਕੋਈ ਰੌਲਾ ਨਹੀਂ ਹੈਗਾ।
ਰਾਹ ਦੇ ਦਿਓ। ਮੈਂ ਕਹਿੰਦਾ ਤੁਸੀਂ
ਨਹੀਂ ਨਹੀਂ
ਸਰ ਜੀ, ਵੀਰੇ ਪਾਰਟੀ ਦਾ ਪ੍ਰੋਗਰਾਮ ਹੀ ਨਹੀਂ,
ਉੱਥੇ ਕਿਸਾਨਾਂ ਨੂੰ ਰਾਹ ਦੇ ਦਿਓ, ਤੁਸੀਂ ਕਿਸਾਨਾਂ ਨੂੰ ਰਾਹ ਦੇ ਦਿਓ।
ਤੁਸੀਂ ਜਿਹੜੇ ਜੇ-
ਪਾਰਟੀ ਦਾ ਪ੍ਰੋਗਰਾਮ ਹੀ ਨਹੀਂ।
ਸਮਾਜ ਦੀ ਗੱਲ ਕਰਦੇ ਆ ਯਾਰ,
ਤੁਸੀਂ ਇਹਨਾਂ ਤੋਂ ਮੈਂ ਕਹਿੰਦਾ
ਆਪਾਂ ਆਪਣੇ ਸਮਾਜ ਵੱਲੋਂ ਆਪਾਂ
ਕਮ ਔਨ ਯਾਰ, ਸ਼ਰਮ ਕਰੋ ਕੁਛ।
ਉਹ ਮੁੱਖ ਅੱਛਾ, ਮੁੱਖ ਮੰਤਰੀ ਹਰਿਆਣਾ ਮੈਂ ਕਹਿੰਦਾ ਮੈਂ ਕਹਿੰਦਾ ਮੁੱਖ ਮੰਤਰੀ, ਅੱਛਾ ਇੱਕ ਮਿੰਟ, ਮੈਂ ਕਹਿੰਦਾ ਮੁੱਖ ਨਹੀਂ ਨਹੀਂ ਮੈਂ ਅੱਛਾ ਬਾਈ, ਤੁਹਾਡਾ ਕੋਈ ਰੋਲ ਨਹੀਂ, ਤੁਹਾਡਾ ਕੋਈ ਰੋਲ ਨਹੀਂ, ਤੁਹਾਡਾ ਤੁਹਾਡਾ ਕੋਈ ਰੋਲ ਨਹੀਂ, ਤੁਹਾਡਾ ਕੋਈ ਰੋਲ ਨਹੀਂ, ਤੁਹਾਡਾ
ਯਾਰ ਯਾਰ ਤੂੰ ਸਾਡਾ ਇੱਕ, ਮੇਰੀ ਗੱਲ ਸੁਣ, ਮੈਨੂੰ ਤੇ ਇਹ ਵੀ ਨਹੀਂ ਪਤਾ ਯਾਰ, ਤੂੰ ਆਰਗੇਨਾਈਜ਼ਰ ਨਾਲ ਗੱਲ ਕਰ ਵੀਰ ਮੇਰਿਆ। ਮੈਨੂੰ ਤਾਂ ਮੈਨੂੰ ਤਾਂ ਹੋਸਟ ਦੇ ਟਾਈਪ ਦੇ ਉੱਤੇ ਆਏ ਆ। ਮੈਂ ਤਾਂ ਆਪਣੇ ਵੀਰ ਨੂੰ ਵੀ ਇਹ ਸਾਡਾ ਸਾਡਾ ਭਰਾ ਜਿਸ ਤਰ੍ਹਾਂ
ਭਾਜੀ ਇਹਨਾਂ ਨੂੰ, ਭਾਜੀ ਮੈਂ
ਕੋਈ ਰੋਲ ਨਹੀਂ, ਤੁਹਾਡਾ ਕੋਈ ਰੋਲ ਨਹੀਂ।
ਕਰ ਯਾਰ, ਦੱਸ ਮੈਨੂੰ ਗੱਲ।
ਭਾਜੀ ਅਸੀਂ
ਓਏ ਯਾਰ ਛੱਡ
ਦੇਖੋ, ਮੈਂ ਕਹਿੰਦਾ ਮੁੱਖ ਮੰਤਰੀ
ਅਸੀਂ
ਯਾਰ,
ਹਰਿਆਣੇ ਦਾ ਵਿਰੋਧ ਆ, ਮੁੱਖ ਮੰਤਰੀ ਹਰਿਆਣੇ
ਇਨਵਾਈਟ ਕੀਤਾ, ਅਸੀਂ
ਬਾਈ ਜੀ ਢਿੱਲੋਂ ਸਾਹਿਬ,
ਦਾ ਤਾਂ ਵਿਰੋਧ ਕਰੋਗੇ?
ਅਸੀਂ ਢਿੱਲੋਂ ਸਾਹਿਬ, ਢਿੱਲੋਂ
ਹੈਰਾਨ ਆ ਯਾਰ ਤੇਰਾ।
ਮੈਨੂੰ ਇੱਕ ਗੱਲ ਦੱਸੋ, ਮੈਨੂੰ ਦੱਸੋ,
ਸਾਹਿਬ, ਢਿੱਲੋਂ ਸਾਹਿਬ ਬੇਨਤੀ ਤਾਂ ਸੁਣ ਲਿਓ।
ਮੈਂ ਤਾਂ
ਢਿੱਲੋਂ
ਮੈਨੂੰ ਮੈਨੂੰ ਇਹ ਦੱਸੋ,
ਸ਼ੌਕਡ ਆ
ਸਾਹਿਬ ਬੇਨਤੀ ਸੁਣਿਆ ਜੇ।
ਤੁਸੀਂ ਮੁੱਖ ਮੰਤਰੀ ਹਰਿਆਣੇ ਨੂੰ ਕਾਹਨੂੰ
ਯਾਰ ਤੇਰੇ ਵੱਲੋਂ।
ਨਹੀਂ
ਬੁਲਾ ਰਹੇ ਹੋ?
ਯਾਰ ਤੁਸੀਂ ਮੈਨੂੰ ਇੱਕ ਗੱਲ ਦੱਸ, ਸੈਣੀ
ਨਹੀਂ ਤੁਸੀਂ
ਇਹਨੇ ਮੁੱਖ ਮੰਤਰੀ
ਸਮਾਜ,
ਨਹੀਂ ਜੀ, ਇਹ ਹਰਿਆਣੇ
ਢਿੱਲੋਂ
ਸਾਡੇ
ਦਾ
ਹਰਿਆਣੇ ਨੂੰ ਕਾਹਨੂੰ
ਸਾਹਿਬ,
ਸਮਾਜ ਦਾ ਪ੍ਰੋਗਰਾਮ ਹੈ ਯਾਰ।
ਮੁੱਖ ਮੰਤਰੀ ਸਾਡਾ ਭਰਾ ਹੈ,
ਮੇਰੀ ਬੇਨਤੀ ਆ,
ਢਿੱਲੋਂ ਸਾਹਿਬ ਮੇਰੀ ਬੇਨਤੀ ਆ, ਇੱਕ ਮਿੰਟ ਮੇਰੀ ਬੇਨਤੀ ਸੁਣ ਲਿਆ ਜੇ।
ਵੀਰ ਪਲੀਜ਼ ਤੂੰ ਗੱਲ ਸਾਰੇ ਸਮਾਜ ਵਾਲਿਆਂ ਦਾ
ਮੇਰੀ ਮੇਰੀ ਬੇਨਤੀ, ਨਹੀਂ
ਇਹ ਹੈਗਾ ਇਹ
ਪ੍ਰੋਗਰਾਮ ਆ ਵੀਰ,
ਨਹੀਂ, ਤੁਸੀਂ ਮੁੱਖ ਮੰਤਰੀ
ਹੈਗਾ ਸਾਡੇ
ਤੂੰ
ਨਹੀਂ ਨਹੀਂ
ਹਰਿਆਣੇ ਨੂੰ
ਯਾਰ ਐਵੇਂ
ਸਮਾਜ ਦਾ ਪ੍ਰੋਗਰਾਮ।
ਰੋਪੜ ਬੁਲਾ ਰਹੇ ਹੋ।
ਆਪਣੇ
ਨਹੀਂ ਫਿਰ ਸਾਡਾ
ਢਿੱਲੋਂ, ਗੱਲ ਸੁਣ ਲੈ ਮੇਰੀ,
ਮੇਰੀ ਗੱਲ
ਸਾਡੀ
ਗੱਲ ਸੁਣ ਲੈ ਫਿਰ।
ਮੈਂ
ਸੈਣੀ ਸਮਾਜ
ਸਾਡੀ
ਕਹਿੰਦਾ ਮੈਂ ਤੁਹਾਡਾ ਸਤਿਕਾਰ,
ਫਿਰ
ਸਾਡੇ ਸਮਾਜ ਦਾ ਜੀ,
ਆਹ ਦੇਖੋ, ਆਹ ਬਰਾਦਰੀ ਦੇ ਲੋਕ ਨੇ, ਆਹ
ਫਿਰ ਫਿਰ
ਸਾਡੇ ਸਮਾਜ ਦੇ
ਦੇਖੋ, ਮੈਂ ਪੈਰੀ ਹੱਥ
ਸਾਡੀ ਬਰਾਦਰੀ ਦਾ
ਆਗੂ ਆ।
ਢਿੱਲੋਂ
ਪ੍ਰੋਗਰਾਮ।
ਆਹ ਦੇਖੋ, ਲੇਕਿਨ ਮੁੱਖ ਮੰਤਰੀ
ਢਿੱਲੋਂ, ਗੱਲ ਸੁਣ ਮੇਰੀ। ਫਿਰ
ਢਿੱਲੋਂ ਸਾਹਿਬ ਸਾਡੇ
ਹਰਿਆਣਾ ਦੀ,
ਫਿਰ ਸਭ ਦਾ ਵਿਰੋਧ ਹੋਊਗਾ।
ਸਮਾਜ ਦੇ ਆਗੂ ਹੈ,
ਫਿਰ ਇਹ ਗੱਲ ਕਰ ਲਈ ਤੂੰ ਵੀ,
ਮੈਂ ਕਹਿੰਦਾ ਸਮਾਜ ਦੇ ਅੱਛਾ
ਇਹ ਸਾਡੇ
ਇਹ ਗੱਲ
ਅੱਛਾ,
ਸਮਾਜ ਦੇ ਆਗੂ ਹੈ।
ਇਹ ਗੱਲ ਫਿਰ ਤੇਰਾ ਵੀ ਡਟ ਕੇ ਵਿਰੋਧ ਕਰੇਗਾ ਤੂੰ
ਦੱਸ ਦੱਸ, ਚਲੋ ਆਪਾਂ ਆਰਾਮ ਨਾਲ ਗੱਲ, ਆਪਾਂ ਆਰਾਮ ਨਾਲ ਗੱਲ
ਨਹੀਂ ਨਹੀਂ ਇੱਕ ਮਿੰਟ
ਇਹ ਮੈਂ ਦੱਸ ਦੇਵਾਂ,
ਕਰੋ।
ਭਾਜੀ, ਮੇਰੀ ਬੇਨਤੀ ਸੁਣ ਲਿਆ ਜੇ।
ਜੇ ਸਮਾਜ ਦਾ ਵਿਰੋਧ ਕਰਦਾ
ਮੇਰਾ ਕਰੋ, ਮੇਰਾ
ਦੇਖੋ
ਜੇ ਸਮਾਜ ਦਾ ਕਰਾ,
ਕਰੋ,
ਨਹੀਂ ਨਹੀਂ
ਜੇ
ਨਾ ਨਾ,
ਭਾਜੀ
ਸਮਾਜ ਵੱਲੋਂ
ਮਤਲਬ ਹੀ ਨਹੀਂ,
ਢਿੱਲੋਂ ਸਾਹਿਬ,
ਹੋਊਗਾ ਤੇਰਾ, ਫਿਰ ਜੇ
ਮਤਲਬ ਹੀ ਨਹੀਂ ਸਮਾਜ ਦਾ ਵਿਰੋਧ।
ਢਿੱਲੋਂ ਸਾਹਿਬ ਏਦਾਂ ਆ,
ਸਮਾਜ ਵੱਲੋਂ ਕਰੂਗਾ ਤੂੰ।
ਮੈਂ ਕਹਿੰਦਾ
ਉਹ ਸਮਾਜ
ਨਾ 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 ਨਾ,
ਮੈਂ ਕਹਿੰਦਾ
ਓਏ ਇੱਕ ਬੰਦਾ ਸਮਾਜ
ਦੇਖ ਗੱਲ ਸੁਣ ਮੇਰੀ,
ਸਮਾਜ ਦਾ ਜਿੰਨਾ ਮਰਜ਼ੀ।
ਹੁੰਦਾ,
ਦੇਖ
ਇੱਕ
ਇਹਦੇ ਵਿੱਚ ਢਿੱਲੋਂ
ਗੱਲ ਸੁਣ ਮੇਰੀ,
ਮਿੰਟ, ਆਹ ਸਮਾਜ ਦੇ ਲੋਕ ਆ,
ਇੱਕ ਬੰਦਾ ਸਮਾਜ ਨਹੀਂ ਹੁੰਦਾ,
ਸੁਣ ਮੇਰੀ
ਆਹ ਸਮਾਜ ਦੇ ਲੋਕ
ਦੋ
ਇੱਕ ਮਿੰਟ।
ਆ।
ਬੰਦੇ,
ਬਿਲਕੁਲ ਹੈਗੇ ਆ, ਬਿਲਕੁਲ
ਅਸੀਂ ਹੈਗੇ ਆ,
ਦੋ ਚਾਰ ਬੰਦੇ ਸਮਾਜ ਨਹੀਂ ਹੁੰਦੇ ਕੋਈ,
ਹਾਂ
ਅਸੀਂ ਤਾਂ
ਅਸੀਂ ਹੈਗੇ ਆ।
ਹਾਂ, ਚਲੋ ਚਲੋ,
ਦੋ ਚਾਰ ਬੰਦੇ ਸਮਾਜ
ਮਨਾ ਨਹੀਂ ਕੀਤਾ,
ਐ ਕਰਦੇ, ਇੱਕ ਮਿੰਟ, ਇੱਕ ਮਿੰਟ,
ਨਹੀਂ ਹੁੰਦਾ ਹੈਗਾ।
ਗੱਲ ਨਹੀਂ ਹੈਗਾ ਇਹ ਕਿਤੇ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਮੇਰੀ
ਦੇਖ ਗੱਲ ਸੁਣ ਮੇਰੀ,
ਨਹੀਂ ਨਹੀਂ ਸਮਾਜ
ਗੱਲ। ਅੱਛਾ, ਮੈਂ
ਇੱਕ ਮਿੰਟ, ਇੱਕ ਮਿੰਟ, ਇੱਕ
ਵੱਲੋਂ,
ਤੁਹਾਨੂੰ ਤੁਹਾਡੀ ਸੁਣ,
ਮਿੰਟ।
ਉਹ
ਹਾਂ ਤੁਹਾਡੀ ਸੁਣ,
ਅਸੀਂ ਵੀ ਸੁਣ, ਮੈਂ ਸੁ- ਅਕਾਲੀ ਦਲ ਚ ਹਾਂ।
ਸਮਾਜ ਵੱਲੋਂ ਤੈਨੂੰ
ਮੈਨੂੰ ਪਤਾ, ਮੈਨੂੰ ਪਤਾ, ਮੈਨੂੰ ਚੰਗੀ ਤਰ੍ਹਾਂ ਪਤਾ, ਹਾਂ ਬਿਲਕੁਲ।
ਠੀਕ ਹੈ ਨਾ? ਠੀਕ ਹੈ ਨਾ? ਠੀਕ ਹੈ ਨਾ? ਅਸੀਂ ਫਿਰ ਵੀ ਆ
ਅਸੀਂ ਪਾਰਟੀ ਬਾਜੀ ਵਾਲੀ ਤਾਂ
ਨਹੀਂ ਚਲੋ
ਰਹੇ ਹਾਂ ਅਸੀਂ
ਗੱਲ ਹੀ ਨਹੀਂ ਕੀਤੀ।
ਇੱਕ ਮਿੰਟ, ਇੱਕ ਮਿੰਟ,
ਆਹ ਸਰਬਜੀਤ ਵੀਰ, ਆਹ
ਮੈਂ ਮੇਰੀ ਗੱਲ
ਦੇਖੋ
ਮੇਰੀ ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ।
ਸਰਬਜੀਤ ਵੀਰ ਸਾਡੀ ਸਾਡੀ ਬਰਾਦਰੀ ਨਾਲ ਸੰਬੰਧਿਤ ਹੈ
ਦੇਖ, ਸੁਣ ਮੇਰੀ ਗੱਲ
ਮੈਂ ਬਿਲਕੁਲ,
ਸਰ, ਅਸੀਂ ਇਹਨਾਂ ਨੂੰ
ਇੱਕ ਮਿੰਟ।
ਮੈਂ ਤੁਹਾਡੀ
ਇਨਵਾਈਟ ਕੀਤਾ
ਉਹ ਰਾ ਆਪਾਂ ਆਪਾਂ
ਬਰਾਦਰੀ ਦਾ ਨਾ ਕੋਈ ਨਹੀਂ,
ਸਰ,
ਉਹ ਭਰਾਵਾ ਇੱਕ ਮਿੰਟ,
ਆਪਾਂ ਨੇ
ਅਸੀਂ ਵੀ ਇਨਵਾਈਟ ਕੀਤਾ ਇਹਨਾਂ ਨੂੰ।
ਮੇਰਾ ਬਰਾਦਰੀ ਨਾਲ ਕੁਛ ਨਹੀਂ।
ਆਪਾਂ ਸਾਰੇ ਕੋਲੇ ਖੜੇ ਆ, ਪਰ ਮੈਨੂੰ ਇਹ ਗੱਲ ਦੱਸ ਦੋ, ਪਰ ਜਿਹੜੇ ਹਰਿਆਣੇ ਚ ਆ ਉਹ ਸਭ ਕੁਝ ਠੀਕ ਆ, ਮਤਲਬ ਜੇ
ਭਰਾਵਾ ਇੱਕ ਮਿੰਟ, ਭਰਾਵਾ ਇੱਕ ਮਿੰਟ,
ਠੀਕ ਹੈ,
ਰੋਕੇ ਵੇ ਆ ਉਹ
ਭਰਾਵਾ ਇੱਕ ਮਿੰਟ, ਗੱਲ
ਹਾਂਜੀ,
ਠੀਕ ਆ।
ਸੁਣ ਮੇਰੀ।
ਦੇਸਰਾਜ ਸੈਣੀ ਜੀ ਆ ਰਹੇ ਆ,
ਬਾਪਾ ਜੀ
ਅਸੀਂ ਸਾਰਿਆਂ ਨੂੰ ਸਾਰਿਆਂ ਨੂੰ
ਮੈਂ ਆ ਰਿਹਾ, ਆ ਰਿਹਾ।
ਦੇਸਰਾਜ ਸੈਣੀ ਜੀ ਆ ਰਹੇ ਆ ਇੱਥੇ।
ਇੱਕ ਮਿੰਟ, ਇੱਕ ਮਿੰਟ।
ਅਸੀਂ ਦੇਖੋ, ਅਸੀਂ ਪਾਰਟੀ ਬਾਜੀ ਦਾ ਸਾਰਾ ਸਿਸਟਮ ਖਤਮ ਕਰਕੇ ਇਹਨਾਂ ਨੂੰ ਸਾਰਿਆਂ ਨੂੰ ਕਰਕੇ ਨਾ ਅਸੀਂ ਤਾਂ ਬੁਲਾ ਰਹੇ ਹਾਂ।
ਸਾਰੇ ਸਾਰੇ ਇਕੱਠੇ ਆ।
ਅੱਛਾ,
ਉਹ ਸਮਾਜ,
ਇਹ ਸਾਡਾ
ਹੁਣ ਮੇਰੀ ਇੱਕ ਮਿੰਟ ਗੱਲ ਸੁਣ ਲਓਗੇ, ਮੇਰੀ ਇੱਕ ਮਿੰਟ ਗੱਲ ਸੁਣ ਲਓਗੇ, ਮੇਰੀ ਇੱਕ ਮਿੰਟ
ਉਹ ਸੈਣੀ ਸਮਾਜ ਦਾ ਪ੍ਰੋਗਰਾਮ
ਦੇਖੋ, ਤੁਹਾਡੇ ਨਾਲ ਵੀ ਲੋਕ ਜੁੜੇ ਹੋਏ ਆ, ਉਹਨਾਂ ਨੇ ਵੀ ਆਉਣਾ
ਗੱਲ ਸੁਣ। ਆ ਰਹੇ। ਅੱਛਾ, ਮੇਰੀ ਮੇਰੀ ਇੱਕ ਮਿੰਟ,
ਬਿਲਕੁਲ।
ਸਾਰਾ। ਫਿਰ ਤੁਹਾਡੇ ਤੇਰੇ ਖਿਲਾਫ ਲੜੇਗਾ ਸਿਆਸੀ
ਇੱਕ ਮਿੰਟ, ਮੇਰੀ ਇੱਕ ਮਿੰਟ, ਮੇਰੀ ਇੱਕ ਮਿੰਟ ਗੱਲ ਸੁਣੋਗੇ? ਇੱਕ ਮਿੰਟ, ਇੱਕ ਮਿੰਟ, ਇੱਕ
ਗੱਲ ਗੱਲ
ਤੌਰ ਤੇ ਤੇਰੇ
ਮਿੰਟ,
ਸੁਣ
ਖਿਲਾਫ ਗੱਲ ਕਰਾਂਗੇ।
ਸਿਰਫ ਇੱਕ ਮਿੰਟ, ਇੱਕ ਮਿੰਟ ਸੁਣੋਗੇ ਗੱਲ?
ਲਓ, ਸੁਣ ਲਓ, ਉਹ ਸੁਣ ਤਾਂ ਸੁਣ ਲਓ,
ਮੈਂ ਕਹਿੰਦਾ ਮੈਂ ਆਪ, ਤੁਸੀਂ ਮੇਰੀ ਜੁੱਤੀਆਂ ਚੱਕਣ ਦੀ ਸੇਵਾ ਲਾਓ, ਮੈਂ ਉਹ ਬਰਾਦਰੀ ਵਾਸਤੇ ਚੱਕਣ ਨੂੰ ਤਿਆਰ।
ਦੇਖੋ ਦੇਖੋ,
ਇੱਕ ਮਿੰਟ, ਮੇਰੀ ਗੱਲ ਸੁਣ ਲਓ,
ਸੁਣ ਲਾ,
ਬਰਾਦਰੀ ਦਾ ਹਾਂ
ਮੇਰੀ ਗੱਲ ਤਾਂ ਸੁਣੋ, ਮੇਰੀ ਗੱਲ ਤਾਂ ਸੁਣੋ, ਮੇਰੀ ਗੱਲ ਤਾਂ ਸੁਣੋ।
ਸੁਣ ਲਾ, ਸੁਣ।
ਗੱਲ ਤਾਂ ਸੁਣ ਲਓ।
ਹਰਿਆਣੇ ਦੇ ਮੁੱਖ ਮੰਤਰੀ ਇੱਥੇ ਆ ਰਹੇ ਆ, ਠੀਕ ਆ?
ਹਾਂ, ਆ ਰਹੇ ਹਾਂ।
ਜਿਹੜੇ ਉੱਥੇ ਕਿਸਾਨ ਵੀਰਾਂ ਨੂੰ ਡਰਾ ਡੱਕਿਆ ਹੋਇਆ, ਉਹ ਕਹਿਣਗੇ ਵੀ ਤੁਸੀਂ ਇਹਨਾਂ ਦਾ ਜੀ ਆਇਆਂ।
ਹਾਂ ਹਾਂ। ਉਹ ਅਸੀਂ ਵੀ ਕਿਸਾਨ ਆ ਸਾਰੇ, ਸੈਣੀ ਸਮਾਜ ਸਮਾਜ ਕਿਸਾਨ ਨਹੀਂ ਹੈਗਾ।
ਫਿਰ ਮੈਂ ਉਹੀ ਕਹਿ ਰਿਹਾ, ਫਿਰ ਆਪਾਂ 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 ਜੀ ਆਇਆਂ, ਮੈਂ ਮੈਂ ਤੁਹਾਡੇ ਤੁਹਾਡੇ ਕਰਕੇ ਤਾਂ ਵਿਰੋਧ ਨਹੀਂ ਕਰ ਸਕਦਾ।
ਦੇਖੋ, ਸੈਣੀ ਸਮਾਜ ਕਿਸਾਨ ਨਹੀਂ ਹੈਗਾ?
ਸਰ ਅਸੀਂ ਆਪਣੇ ਸਮਾਜ
ਇਹ ਮਤਲਬ ਫਿਰ ਉਹ
ਸੈਣੀ ਸਮਾਜ
ਦਾ
ਫਿਰ ਉਹ ਫਿਰ ਫਿਰ ਠੀਕ, ਫਿਰ
ਕਿਸਾਨ ਨਹੀਂ ਹੈਗਾ? ਤੁਸੀਂ ਉਹਨੂੰ ਕਿਸਾਨ ਨਹੀਂ ਮੰਨਦੇ ਸੈਣੀ
ਮੈਂ ਕਹਿੰਦਾ
ਫਿਰ ਮੁੱਖ
ਸਮਾਜ ਨੂੰ?
ਅੱਛਾ
ਮੰਤਰੀ ਠੀਕ ਹੈ।
ਮੁੱਖ ਮੰਤਰੀ ਸਾਹਿਬ ਨੇ ਤਾਂ ਦੇਤੀ ਐਮਐਸਪੀ।
ਅੱਛਾ, ਫਿਰ ਆਪ ਫਿਰ ਮੁੱਖ ਮੰਤਰੀ ਠੀਕ ਆ।
ਮੁੱਖ ਮੰਤਰੀ ਸਾਹਿਬ ਨੇ।
ਅੱਛਾ ਚਲੋ, ਅੱਛਾ ਇੱਕ ਅੱਛਾ ਇੱਕ ਮਿੰਟ, ਤੁਸੀਂ ਇੱਕ ਇੱਕ ਡਿਮਾਂਡ ਮੇਰੀ ਰੱਖ ਲੋਗੇ?
ਹਾਂਜੀ ਹਾਂਜੀ ਹਾਂਜੀ
ਮੁੱਖ ਮੰਤਰੀ ਸਾਹਿਬ ਨੇ ਐਮਐਸਪੀ ਦੇਤੀ।
ਮੇਰੀ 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 ਬੇਨਤੀ ਸੁਣੋਗੇ ਅੰਕਲ?
ਹਾਂਜੀ ਹਾਂਜੀ
ਮੇਰੀ ਇੱਕ ਡਿਮਾਂਡ ਰੱਖ ਦੋਗੇ? ਉਹਨਾਂ ਨੂੰ ਕਹਿ ਦਿਓ ਵੀ ਜਿਹੜਾ ਉੱਥੇ ਰਾਹ ਡੱਕਿਆ ਹੋਇਆ, ਉਹ ਰਾਹ ਖੋਲ ਦੇਣ।
ਜੀ ਸਰ, ਹਰਿਆਣਾ ਦੇ ਮੁੱਖ ਮੰਤਰੀ ਨੇ ਵਿਧਾਨ ਸਭਾ 'ਚ ਆਪਣੇ ਪਾਸ ਕਰਤਾ ਕਿ ਅਸੀਂ ਐਮਐਸਪੀ ਦੇ ਰਹੇ ਹਾਂ ਸਾਰਿਆਂ ਤੇ।
ਬਹੁਤ ਵਧੀਆ ਗੱਲ ਆ।
ਦੇ ਰਹੇ ਆ।
ਇੱਕ ਮਿੰਟ, ਹੁਣ ਮੇਰੀ ਗੱਲ ਸੁਣ।
ਸਾਡਾ ਸੀਐਮ ਨਹੀਂ ਦੇ ਰਿਹਾ।
ਸਾਡਾ ਸੀਐਮ ਤਾਂ ਨਿਕੰਮਾ, ਮਹਾ ਨਿਕੰਮਾ।
ਫਿਰ ਨਹੀਂ ਦੇ ਰਿਹਾ ਜੀ ਉਹ।
ਮੇਰੀ ਬੇਨਤੀ ਸੁਣ ਲਓ।
ਫਿਰ ਉਹਨਾਂ ਦਾ ਵਿਰੋਧ ਕਰੋ ਨਾ ਜੀ, ਸੀਐਮ ਸਾਹਿਬ ਦਾ ਵਿਰੋਧ ਬਣਦਾ।
ਮੈਂ ਕਹਿੰਦਾ ਮੇਰੀ ਬੇਨਤੀ ਤਾਂ ਸੁਣ ਮੇਰੀ ਬੇਨਤੀ ਸੁਣ ਲਓ।
ਤੁਹਾਡਾ ਰਾਜ ਰਿਹਾ, ਤੁਸੀਂ ਕਿਆ ਕਰਿਆ ਤਾਂ? ਤੁਸੀਂ ਕਿਹੜਾ
ਮੇਰੀ ਬੇਨਤੀ ਤਾਂ ਸੁਣ ਲਓ। ਅੱਛਾ, ਮੇਰੀ ਬੇਨਤੀ ਤਾਂ ਸੁਣ ਲਓ।
ਤੁਸੀਂ ਦਿੰਦੇ ਤੁਹਾਡਾ ਵੀ ਪੰਜ ਸਾਲ ਰਾਜ ਰਿਹਾ।
ਤੁਸੀਂ ਕੱਲ ਤੁਹਾਡਾ ਵਿਰੋਧ ਕਰ ਸਕਦਾ ਮੈਂ?
ਅਕਾਲੀ ਦਲ ਦਾ ਵੀ ਰਾਜ ਰਿਹਾ, ਰਾਜ ਸਭ ਤੇ ਰਹੇ।
ਹਾਂ।
ਠੀਕ ਹੈ, ਇਹ ਨਹੀਂ ਗੱਲ ਹੈ।
ਆਪਾਂ ਰਾਜਨੀਤਿਕ ਗੱਲ ਨਾ ਕਰੀਏ।
ਐਮਐਸਪੀ ਕਾਂਗਰਸ
ਛੱਡ ਦਿਓ। ਮੇਰੀ ਮੇਰੀ ਗੱਲ ਸੁਣ ਲਓ, ਮੇਰੀ ਗੱਲ ਸੁਣ ਲਓ, ਮੇਰੀ ਗੱਲ ਸੁਣ ਲਓ।
ਹਾਂਜੀ।
ਤੁਸੀਂ ਕੱਲ ਇੱਕ ਇੰਨੀ ਡਿਮਾਂਡ ਰੱਖ ਦੋਗੇ? ਮੈਂ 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 ਕਹਿੰਦਾ ਮੈਂ ਜਿੱਥੇ ਜੋ ਕਹੋਗੇ ਤੁਸੀਂ ਸਤਿਕਾਰਯੋਗ, ਮੈਂ ਜੋ ਕਹੋਗੇ ਤੁਹਾਡਾ ਹੁਕਮ।
ਵੀਰੇ, ਅਸੀਂ
ਮੈਂ ਕਹਿੰਦਾ ਉਹ ਵੀ ਰੱਖੋ, ਮੈਂ ਰੱਖੂ।
ਜਿੰਨੇ ਜਿੰਨੇ ਸੈਣੀ ਵੀਰੇ,
ਮੈਨੂੰ ਇੱਕ ਗੱਲ ਦੱਸ ਦਿਓ, ਤੁਸੀਂ ਕੱਲ ਕਿਸਾਨਾਂ ਦੇ ਰਸਤੇ ਦੀ ਡਿਮਾਂਡ ਰੱਖੋਗੇ?
ਢਿੱਲੋਂ ਸਾਹਿਬ, ਕਿੰਨੀ ਵਾਰੀ ਚੁਰਾਸੀ ਤੋਂ ਬਾਅਦ ਕਿੰਨੀ ਵਾਰੀ ਸਰਕਾਰ ਆਈ ਹੈ?
ਮੈਂ ਕਹਿੰਦਾ, ਅੱਛਾ ਚਲੋ, ਮੈਂ ਕਹਿੰਦਾ, ਮੈਂ ਇਸ ਗੱਲ ਨੂੰ ਕਹਿੰਦਾ, ਮੈਂ ਇਸ ਗੱਲ ਨੂੰ ਕਹਿੰਦਾ, ਜੋ ਚੁਰਾਸੀ ਜੋ ਕਤਲੇਆਮ ਹੋਇਆ, ਜੋ ਕਤਲੇਆਮ ਹੋਇਆ ਗਲਤ ਹੋਇਆ, ਬਿਲਕੁਲ ਗਲਤ ਹੋਇਆ।
ਸੈਣੀ ਮਰੇ ਆ।
ਉਹਨਾਂ ਨੂੰ ਟੰਗੋ, ਫਾਂਸੀ ਦਿਓ, ਲੇਕਿਨ ਜਿਨ੍ਹਾਂ ਨੇ ਕੀਤਾ ਉਹਨਾਂ ਨੂੰ ਟੰਗੋ।
ਫਿਰ ਦਿੱਤੀ ਜੀ ਕਿਸੇ ਨੇ ਫਾਂਸੀ?
ਲੇਕਿਨ ਅੱਛਾ ਨਾ ਕਰੋ, ਮੈਂ ਤਾਂ ਨਹੀਂ ਦੇਣੀ। ਮੈਂ ਤੁਹਾਨੂੰ ਇੱਕ ਡਿਮਾਂਡ ਕਰਨਾ।
ਚੁਰਾਸੀ ਤੋਂ ਬਾਅਦ ਕਿੰਨੀ ਵਾਰੀ ਸੈਂਟਰ ਦੇ ਵਿੱਚ ਦਸ ਸਾਲ ਲਗਾਤਾਰ ਮਰਹੂਮ ਮਨਮੋਹਨ ਸਿੰਘ ਜੀ, ਮਰਹੂਮ ਮਨਮੋਹਨ ਸਿੰਘ ਜੀ ਲਗਾਤਾਰ
ਮੇਰੀ ਇੱਕ ਬੇਨਤੀ ਮੰਨ ਲਓ। ਤੁਸੀਂ ਇਹ ਡਿਮਾਂਡ ਰੱਖੋਗੇ? ਤੁਸੀਂ ਆਰਗੇਨਾਈਜ਼ਰ ਹੋ, ਤੁਸੀਂ ਆਰਗੇਨਾਈਜ਼ਰ
ਪ੍ਰਧਾਨ ਮੰਤਰੀ
ਚਾਲੀ ਸਾਲ ਹੋ ਗਏ।
ਤੁਸੀਂ ਕੱਲ ਡਿਮਾਂਡ ਰੱਖੋਗੇ?
ਟੀ-ਸ਼ਰਟਾਂ ਪਾ ਪਾ ਕੇ ਇਹਨਾਂ ਟੀ-ਸ਼ਰਟਾਂ ਪਾਈ।
ਤੁਸੀਂ ਮੇਰੀ ਡਿਮਾਂਡ ਰੱਖੋਗੇ? ਤੁਸੀਂ ਮੇਰੀ ਗੱਲ ਸੁਣੋ, ਤੁਸੀਂ ਮੇਰੀ ਡਿਮਾਂਡ ਰੱਖੋਗੇ? ਤੁਸੀਂ ਮੇਰੀ ਡਿਮਾਂਡ
ਟੀ-ਸ਼ਰਟਾਂ ਪਾਈ।
ਬਿਲਕੁਲ।
ਜੇ ਤੁਸੀਂ ਏਦਾਂ ਹੀ
ਬਰਾਦਰੀ ਦਾ ਨਰੋਲ ਪ੍ਰੋਗਰਾਮ।
ਬਰਾਦਰੀ ਦੇ ਵੱਲੋਂ ਹੀ ਡਿਮਾਂਡ ਰੱਖੋ।
ਬਿਲੋਂਗਸ ਟੂ ਆਵਰ ਬਰਾਦਰੀ, ਹੀ ਬਿਲੋਂਗਸ ਟੂ ਆਵਰ ਬਰਾਦਰੀ।
ਵੇਖੋ, ਚਲੋ ਸਾਡੀ ਡਿਮਾਂਡ ਰੱਖ ਦਿਓ।
ਪ੍ਰੋਗਰਾਮ ਤਾਂ ਹੋਊਗਾ ਤਾਂ ਹੀ ਡਿਮਾਂਡ ਰੱਖੋਗੇ। ਜੇ ਪ੍ਰੋਗਰਾਮ ਨਹੀਂ ਡਿਮਾਂਡ ਕਿਵੇਂ ਰੱਖਾਂਗੇ ਆਪਾਂ?
ਅੱਛਾ ਫਿਰ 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 ਅੱਛਾ, ਅਗਰ ਅਗਰ ਨਹੀਂ ਰੱਖ- ਮੈਂ ਇਸ ਕਰਕੇ ਕਹਿੰਦਾ ਅੱਛਾ ਇੱਕ ਮਿੰਟ, ਅਗਰ ਨਾ ਕਰਨਗੇ ਫਿਰ ਤੁਸੀਂ ਵੀ ਵਿਰੋਧ ਕਰੋਗੇ?
ਜੇ ਕੋਈ ਆਊਗਾ ਤਾਂ ਹੀ ਉਹਨੂੰ ਕੋਈ ਸਵਾਲ। ਕਰਾਂਗੇ।
ਜੇ ਉਹ ਨਹੀਂ ਮੰਨੂਗਾ?
ਇਹ ਇਹ ਪਾਰਟੀ ਦਾ ਨਹੀਂ ਹੈ, ਇਹ ਬਰਾਦਰੀ ਦਾ।
ਇੱਕ ਮਿੰਟ, ਇੱਕ ਮਿੰਟ ਬਾਈ ਜੀ, ਉਹ ਇੱਕ ਮਿੰਟ ਬਾਈ ਜੀ, ਜਿਹੜੀ ਤੁਸੀਂ ਗੱਲ ਕਮਿਟਮੈਂਟ ਨਹੀਂ ਕਰ, ਕਮਿਟਮੈਂਟ
ਸਾਰੇ
ਕਮਿਟਮੈਂਟ ਨਹੀਂ ਕਰਦੇ।
ਬਾਈ ਜੀ, ਇੱਕ ਮਿੰਟ,
ਕਮਿਟਮੈਂਟ ਨਹੀਂ
ਆਦਾ ਸੈਣੀ ਸਮਾਜ ਦਾ ਕੰਮ ਕਰਦਾ, ਦੂਏ ਦਾ ਕੰਮ ਨਹੀਂ।
ਮੈਂ ਉਹ ਕਿਆ ਕਹਿੰਦਾ, ਪਾਰਟੀ ਦਾ ਸਮਾਜ ਇਹ
ਖੜਾ ਖੜਾ ਸਹੀ। ਜਿਹੜੀ ਤੁਸੀਂ ਜਿਹੜੀ ਤੁਸੀਂ ਪ੍ਰਧਾਨ ਜੀ ਗੱਲ ਕਹਿੰਦੇ ਹੋ, ਤੁਸੀਂ ਗੱਲ
ਅੱਛਾ, ਮੈਂ- ਅੱਛਾ, ਹਾਂ, ਠੀਕ।
ਕੋਈ ਕਮਿਟਮੈਂਟ ਨਾ ਕਰੋ।
ਤੁਸੀਂ ਗੱਲ ਕਹਿੰਦੇ ਹੋ, ਆਪਾਂ ਉਹ ਵੀ ਡਿਮਾਂਡ ਰੱਖਾਂਗੇ। ਇਹ ਤੁਹਾਡੀ ਡਿਮਾਂਡ ਕੱਲਿਆਂ ਦੀ ਨਹੀਂ, ਇਹ ਸਾਡੀ ਵੀ ਡਿਮਾਂਡ ਆ, ਅਸੀਂ ਵੀ ਕਿਸਾਨ ਆ, ਸਾਡੇ ਭਾਈਚਾਰੇ 'ਚ ਵੀ ਬੰਦੇ ਕਿਸਾਨ ਆ।
Perfect ਬਾਈ।
ਆਪਾਂ ਤੁਹਾਡੀ ਗੱਲ ਜਿਹੜੀ ਹੈਗੀ ਰੱਖਾਂਗੇ।
ਸਾਰੇ ਕਿਸਾਨ ਆ।
ਆਪਾਂ ਹੁਣ
ਪਰ ਪਹਿਲਾਂ ਪ੍ਰੋਗਰਾਮ ਤਾਂ ਹੋਣ ਦਈਏ,
ਪ੍ਰੋਗਰਾਮ ਤਾਂ ਹੋਣ। ਮੇਰੀ ਅਖੀਰਲੀ ਗੱਲ ਆ।
ਹੁਣ ਅਸੀਂ ਦਸ ਮੰਗਾਂ ਰੱਖਣੀਆਂ ਸੀ, ਪਤਾ ਨਹੀਂ ਕਿਹੜੀ ਰੱਖਣੀ ਤੁਹਾਨੂੰ। ਜੇ ਤੁਸੀਂ ਤੈਨੂੰ ਓਕੇ ਕਰੀਏ, ਅਸੀਂ ਅਸੀਂ
ਆਊਗਾ ਤਾਂ ਹੀ ਰੱਖਾਂਗੇ।
ਮਸਲਾ ਕਿੱਥੋਂ ਹੁਣ ਮੇਰੀ ਗੱਲ ਸੁਣੋ, ਹੁਣ ਮੇਰੀ ਗੱਲ ਸੁਣੋ।
ਅਸੀਂ ਵੀ ਤਾਂ ਦਸ ਮੰਗਾਂ ਰੱਖਣੀਆਂ ਇੱਥੇ। ਕਮਾਲ ਹੋ ਗਈ ਯਾਰ।
ਦੇਖੋ, ਮੇਰੀ ਗੱਲ ਤਾਂ ਸੁਣੋ, ਦਸ ਡਿਮਾਂਡਾਂ ਦੀ ਸੁਣੋ। ਆਹੀ ਉਹਨਾਂ ਨੇ ਕਰਾਉਣਾ ਸੀ। ਅੱਜ ਆਪਾਂ ਭਾਈ, ਤੁਸੀਂ ਮੇਰੇ ਬਜ਼ੁਰਗ, ਆਪਾਂ ਆਪਸ 'ਚ ਲੜ ਰਹੇ ਆ, ਕਿਹਦੇ ਕਰਕੇ? ਉਹਦੇ ਕਰਕੇ।
ਨਹੀਂ ਨਾ ਨਾ ਨਾ, ਇਹ ਲੜਾਈ ਤੂੰ ਪਾਈ ਆ, ਇਹ ਲੜਾਈ ਤੂੰ ਲੜਨ ਆਇਆ, ਇਹਦਾ ਲੜਾਈ ਤੂੰ ਲੜਨ ਆਇਆ, ਲੜਾਈ ਤੂੰ ਲੜਨ ਆਇਆ।
ਸਾਰਾ
ਇਹ ਸਾਡਾ ਭਾਈਚਾਰਾ
ਢਿੱਲੋਂ, ਲੜਾਈ ਤੂੰ ਲੜਨ ਆਇਆ ਇਹ ਬਿਨਾਂ ਗੱਲ ਤੇ।
ਭਾਈਚਾਰਾ।
ਨਾ ਤੁਹਾਡੇ ਨਾਲ ਵਿਰੋਧ, ਨਾ ਸਾਡਾ ਵਿਰੋਧ।
ਮੈਂ ਕੀ ਕਰਾਂ ਦੱਸੋ? ਮੈਂ ਮੈਂ ਅੱਛਾ
ਰਾਜਨੀਤਿਕ ਵਿਰੋਧ ਕੋਈ ਹੋ ਸਕਦਾ, ਕੋਈ ਕੋਈ ਕਾਹਦਾ ਵਿਰੋਧ ਹੈ ਜੀ ਤੁਹਾਡਾ?
ਰਾਜਨੀਤਿਕ ਵਿਰੋਧ ਮੈਂ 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 ਮੇਰਾ ਅੱਛਾ, ਤੁਸੀਂ ਰਾਜਨੀਤੀ ਛੱਡ ਦਿਓ।
ਤੇਰਾ ਨੁਕਸਾਨ ਕੀ ਹੈ? ਜਿੱਦਣ ਇਹਨਾਂ ਦੀ ਪੋਲੀਟੀਕਲ ਹੋਈ ਉਦਣ ਆਈ।
ਮੈਂ ਕਹਿੰਦਾ ਮੈਂ ਕਿਸਾਨਾਂ ਦੇ ਮੈਨੂੰ ਕਹਿਣਗੇ ਰੋਪੜ ਰੋਪੜ ਨਿਆਬ ਸੈਣੀ ਆਇਆ।
ਅਸੀਂ ਅਸੀਂ ਤੈਨੂੰ ਨਹੀਂ ਆਉਂਦੇ। ਸਮਝ ਗਿਆ। Political ਕਰੀ ਜਾ ਕੇ।
ਤੁਸੀਂ ਕੀ ਕੀਤਾ?
ਜੇ ਬਾਈ ਜੀ ਜੀ
ਜੇ ਮੈਨੂੰ ਕਿਸਾਨ ਵੀਰ ਕਹੇ ਵੀ ਤੁਹਾਡੇ ਹਲਕੇ ਚ ਆਇਆ, ਤੁਸੀਂ ਕੀ ਕੀਤਾ?
ਬਾਈ ਜੀ, ਇੱਥੇ ਕੋਈ ਪਾਰਟੀ ਦਾ ਝੰਡਾ ਹੈਗਾ? ਕਿਹੜੇ ਪਾਰਟੀ ਚ ਤੁਸੀਂ ਦੇਖਿਆ ਝੰਡਾ?
ਤੁਹਾਨੂੰ ਵੀ ਪਤਾ ਚੱਲਿਆ ਲਾਲਪੁਰਾ ਸਾਹਿਬ ਕਿਉਂ ਆਉਂਦੇ? ਤੁਸੀਂ ਕਰਾਓ।
ਬਾਈ ਜੀ, ਸੈਣੀ ਨੇ।
ਲਾਲਪੁਰਾ ਸਾਹਿਬ।
ਲਾਲਪੁਰਾ ਸਾਹਿਬ ਸੈਣੀ ਨੇ।
ਨਾਇਬ ਸੈਣੀ ਸੈਣੀ।
ਕਮਾਲ ਹੈ, ਨਾਇਬ ਸੈਣੀ ਸੈਣੀ ਹੈ।
ਇੱਕ।